1970 Vich Zameen Da Theka Te 2024 De Haalat.
ਬਈ ਵਾਹਣ ਦਾ ਕਿਵੇਂ ਕਰੇ ਐਤਕੀ? ਸਾਰੀ ਤਾਂ ਵਾਹੀ ਹੋਣੀ ਨਹੀਂ ਐਤਕੀ, ਵਾਹਣ ਸਾਰਾ ਨਹੀਂ ਹੋਣਾ।
ਮਹਾਰਾਜ ਨੇ ਵਾਹਣ ਦੇਖ ਆਪਾਂ ਨੂੰ ਕਿੰਨਾ ਦਿੱਤਾ ਹੈ ਨਾ, ਆਪਾਂ ਖੇਤੀ ਨਹੀਂ ਕਰ ਸਕਦੇ।
ਵਾਹਣ ਤਾਂ ਬਹੁਤ, ਨਹੀਂ ਨਹੀਂ, ਵਾਹਣ ਤਾਂ ਬਹੁਤ ਆ ਪਰ
ਚੱਲ ਆਪਣੇ ਪਿੰਡ ਦਾ ਆਏ ਆ, ਵਿੱਚ ਦੋ ਚਾਰ ਨਾ ਲੋੜਵੰਦਾਂ ਦਾ ਕੰਮ ਨਿਕਲ ਜਾਂਦਾ।
ਇਹ ਤਾਂ ਗੱਲ ਹੈਗੀ ਆ ਬਈ।
ਵਾਹਣ ਦਾ ਵਿਹਣੇ ਆ ਪਿਛਲੇ ਵਾਲਿਆਂ ਨੂੰ ਦੇ ਦਿੰਨੇ ਆ ਉਹਨਾਂ ਨੂੰ, ਮਕੰਦੇ ਕਿਆਂ ਨੂੰ।
ਹਾਂ, ਉਹ ਵੀ ਠੀਕ ਆ ਬਈ, ਬੰਦੇ ਠੀਕ ਬੰਦੇ।
ਉਹ ਯਾਰ ਗਰੀਬ ਬੰਦੇ ਆ ਨਾ, ਮਿਹਨਤੀ ਹੈਗੇ।
ਹੋਰ ਬਾਈ ਜਾਂਟੇ ਕਰੀ ਜਾਂਦੇ ਗੱਲਾਂ ਫਿਰ।
ਹੋਰ ਬਈ ਮੱਗਰ?
ਠੀਕ ਆ ਬਈ, ਵਧੀਆ, ਕਿਵੇਂ ਆ?
ਵਧੀਆ, ਤੂੰ ਦੱਸ ਕਿਵੇਂ ਢਿੱਲਾ ਜਾ ਫਿਰਦਾ?
ਮੈਂ ਤਾਂ ਐ ਆਇਆ ਸੀ ਬਈ ਯਾਰ, ਜ਼ਮੀਨ ਤੁਸੀਂ ਆਂਦੇ ਸੀਗੇ ਕਿ ਹਿੱਸੇ ਹਿੱਸੇ ਦੇਣੀ ਆ ਜਾਂ ਕਿਵੇਂ ਹਨਾ, ਤਾਂ ਆਇਆ ਸੀ ਮੈਂ।
ਹਾਂ, ਆਪਣੀ ਹੁੰਦੀ ਆਦਤ ਹੀ ਹੁੰਦਾ ਬਈ ਵਾਹਣ।
ਅੱਛਾ, ਆਪਾਂ ਯਾਰ ਐਤਕੀ ਕੁੜੀ ਦਾ ਵਿਆਹ ਕਰਨਾ ਹੈ।
ਹੂੰ।
ਅਸੀਂ ਆਖਿਆ ਕੋਈ ਜ਼ਮੀਨ ਰਲ ਜੇ ਚਾਰ ਰੋੜੇ ਨਾਲ ਹਿੱਸੇ ਹਿੱਸੇ ਤੇ ਕੋਈ 4 ਰੁਪਈਏ ਆ ਜਾਣ ਹਨਾ, ਤੇ ਗੁੱਡੀ ਦਾ ਵਿਆਹ ਕਰਨਾ।
ਅੱਛਾ, ਗੁੱਡੀ ਦਾ ਵਿਆਹ ਰੱਖਿਆ, ਰੱਖਤਾ ਬੰਨਤਾ?
ਹਾਂ, ਬੰਨ੍ਹਤਾ ਬਈ, ਪੱਕਾ ਕਰਤਾ।
ਤੇ ਨਰਮਾ ਨੁਰਮਾ ਪਹਿਲਾਂ ਕਿਵੇਂ ਸੀ, ਕਪਾਹ?
ਠੀਕ ਸੀ, ਵਧੀਆ ਹੋਇਆ, ਮਹਾਰਾਜ ਦੀ ਕਿਰਪਾ ਨਾਲ 4 ਰੁਪਈਏ ਜੁੜ ਗਏ ਤੇ ਹੋਈ ਕਿਰਪਾ।
ਕਿੰਨਾ ਕਰ ਸਕਦਾ ਵਾਹਣ ਯਾਰ? ਤੇਰੇ ਵਾਸਤੇ ਵਾਹਣ ਸਾਰਾ ਛੱਡ ਦਿਆਂਗੇ ਜੇ।
ਬਈ 10 ਕੁ ਕਿੱਲੇ।
ਬੰਦਾ ਵੀ ਮਿਹਨਤੀ ਹੈ ਬਈ।
ਚੱਲ ਗੁੱਡੀ ਦਾ ਵਿਆਹ ਕਰਨਾ ਤੇ 10 ਕਿੱਲੇ ਤੇ ਉਹਨਾਂ ਨੂੰ ਫਿਰ ਕਿਵੇਂ ਕਰਾਂ, ਘਟਾ ਦਈਏ ਹਨਾ?
ਉਹਨਾਂ ਨੂੰ ਐਤਕੀ ਘਟਾ ਦਿੰਦੇ ਆ ਬਈ।
ਉਹਨਾਂ ਦੀ ਤੰਘੇੜ ਨਿਕਲ ਗਈ, ਮਕੰਦਕਿਆਂ ਕੋਲੇ ਸੀਗਾ ਉਹ, ਥੋੜਾ ਜਿਹਾ ਆ ਗਏ ਸੀ ਬਿਮਾਰੀ ਦੀ ਤੰਘੇੜ 'ਚ ਤੇ ਉਹ ਆਪਾਂ ਕਰਤਾ।
ਅੱਛਾ ਅੱਛਾ।
ਇਹ ਜ਼ਰੂਰੀ ਹੈ ਬਈ ਯਾਰ, ਕੁੜੀ ਵਾਲਾ ਨਾ ਕੁੜੀ ਦਾ
ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਚੱਲ ਐਂ ਕਰੀ ਫਿਰ, ਉਧਰਲਾ ਨਾ ਰੋਈ, ਉਧਰ ਆਪਣਾ ਛਪੜੀ ਵਾਲਾ ਖੇਤ ਤੂੰ ਕਰ ਲਈ, ਠੀਕ ਹੈ?
ਠੀਕ ਹੈ,
ਤੇ ਰਾਹ ਉਹ ਕੱਢਣਾ ਜਦੋਂ ਪਿੰਡ ਦੇ ਆਖਣ ਦੂਜਾ ਪਿੰਡ ਆ, ਬੇਇੱਜ਼ਤੀ ਨਾ ਕਰਾ ਦੀ, ਠੀਕ ਆ?
ਕੋਈ ਗੱਲ ਨਹੀਂ। ਤੇ ਬਾਈ ਵਾਰੀ ਵੂਰੀ ਦੱਸ ਦਿਓ ਚੰਗਾ ਉਹਦੀ।
ਆਪਣੇ ਵਾਰੀ ਦੱਸ ਦੂੰਗਾ ਰਾਹ ਕਢਾਉਣਾ ਤੇ ਜੇ ਕੋਈ ਹੋਰ ਉਹ ਕਰਨਾ। ਇੱਕ ਰਾਮ ਗਊਆਂ ਨੂੰ ਨਹੀਂ ਮੋੜਨਾ ਉੱਥੋਂ, ਠੀਕ ਆ?
ਠੀਕ ਹੈ ਬਾਈ, ਜ਼ਰੂਰ।
ਉਨੀ ਤੇਰੀ ਫਸਲ ਵੱਧ ਹੋਣੀ ਆ। ਸਾਡੇ ਰਾਮ ਗਊਆਂ ਬਹਿੰਦੀਆਂ ਉਧਰ, ਦੇਸੀ ਗਾਈਆਂ, ਉਹਨਾਂ ਨੂੰ ਨਹੀਂ ਮੋੜਨਾ।
ਹੂੰ।
ਉਹ ਜਿੰਨਾ ਖਾਂਦੀਆਂ ਉਹ ਮੈਥੋਂ ਲੈ ਜੀ ਬੋਰਾ ਦੋ ਬੋਰੇ, ਠੀਕ ਹੈ?
ਕੋਈ ਗੱਲ ਨਹੀਂ ਬਾਈ, ਜ਼ਰੂਰ, ਜਿਵੇਂ ਆਖਿਆ ਤੁਸੀਂ ਉਵੇਂ ਕਰ।
ਕੋਈ ਨਹੀਂ, ਤੇ ਆਪਾਂ ਵੱਢ ਲੈਣ ਦੇ ਫਸਲ ਤੇ ਉਹ ਕਰ ਲਈ, ਚੰਗਾ?
ਦੋਵਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ।
ਨਾ ਨਾ, ਕੋਈ ਨਹੀਂ। ਤੇ ਉਹਨੂੰ ਫਿਰ ਆਪਾਂ ਇੱਧਰਲੇ ਚੋਂ ਕਰ ਦਈਏ ਐਤਕੀ,
ਉਧਰੋਂ ਇਹਨੂੰ ਘਟਾ ਦਿੰਦੇ ਆ ਬਈ ਇੱਧਰਲੇ ਨੂੰ ਫਿਰ ਯਾਰ, ਇਹ ਬੰਦੇ ਦਾ ਉਹ ਮਿਹਨਤੀ ਵੀ ਹੈ।
ਉਹਨਾਂ ਨੂੰ ਫਿਰ ਆਪਾਂ ਖੂਹ ਵਾਲਾ ਕਰ ਦਈਏ ਵਾਹਣ ਯਾਰ, ਥੋੜਾ ਕਰ ਦਿੰਨੇ ਆ ਨਾ ਐਤਕੀ, ਉਹਨਾਂ ਦਾ ਤਘੇੜ ਨਿਕਲ ਗਈ ਉਹਨਾਂ ਦੀ।
ਉਹਨਾਂ ਨੂੰ ਘਟਾ ਦਿੰਦੇ ਆ ਬਾਈ, ਘਟਾ ਦਿੰਦੇ। ਇਹ ਬੰਦਾ ਮਿਹਨਤੀ ਹੈ। ਇਹ ਬੰਦਾ ਮਿਹਨਤੀ ਹੈ, ਇੱਕ ਕੁੜੀ ਦੇ ਵਿਆਹ ਦੀ ਗੱਲ ਦਾ।
ਚੱਲ ਗੁੱਡੀ ਦਾ ਵਿਆਹ ਯਾਰ, ਉਹ ਤਾਂ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ, ਆਪਾਂ ਨੂੰ ਤਾਂ ਮਹਾਰਾਜ ਨੇ ਹੋਰ 4 ਕਿੱਲੇ ਦੇ ਦੇਣੇ ਆ।
ਨਹੀਂ, ਸਹੀ ਗੱਲ ਆ ਬਈ, ਤੂੰ ਕਰਦਾ ਹੀ ਆਇਆ ਯਾਰ ਮਦਦ ਤਾਂ ਲੋਕਾਂ ਦੀ।
ਆ ਬਾਬਾ ਕਿਵੇਂ ਆ?
ਮੈਂ ਕਹਿੰਦਾ ਜੀ ਵੀ ਐਤਕੀ ਦਾ ਸਾਲ ਕਿਵੇਂ ਰੱਖੋਗੇ ਕਿ
ਅੱਗੇ ਬਾਬਾ ਯਾਰ ਤੈਨੂੰ ਕਿੰਨੇ ਹੋ ਗਏ, ਤੂੰ ਗੱਲ ਕਿਹੜੀ ਕਰਤੀ, 10 ਸਾਲ ਹੋ ਗਏ ਤੈਨੂੰ।
ਅੱਗੇ? ਹਾਂ ਹਾਂ ਜੀ, ਉਹ ਤਾਂ ਹੋ ਗਈ।
ਤੂੰ ਬਾਅਦ ਜੇ ਤੂੰ ਕੋਈ ਘਾਟ ਆ, ਕੋਈ 4 ਮਣ ਦਾਣੇ ਵਧਾਉਣੇ ਆ ਤੇਰੇ, ਉਹ ਦੱਸ।
ਹਾਂ ਜੀ,
ਬਾਕੀ ਵਾਹਣ ਆਪਣਾ ਐਤਕੀ ਅੱਧ ਤੇ ਹੀ ਹੈ, ਠੀਕ ਹੈ?
ਹਾਂ ਜੀ, ਇਹ ਤਾਂ ਪਤਾ ਹੀ ਹੈ।
ਇੱਧਰਲਾ ਵੀ ਤੇ ਆਪਾਂ ਆਪਦੇ ਜੋਗੇ ਜੇ ਕਰਦੇ ਆ ਬਸ, ਠੀਕ ਹੈ?
ਹਾਂ, ਮੈਂ ਤਾਂ ਹੀ।
ਤੇ ਤੂੰ ਨਾਲ ਬਾ ਪੱਠੇ ਪੁੱਠੇ ਪਾਈ ਜਾ ਕਰ ਪਸ਼ੂਆਂ ਨੂੰ।
ਚੱਲ ਜੀ, ਕੋਈ ਜੀ, ਬਹੁਤ ਤੁਹਾਡਾ ਧੰਨਵਾਦ।
ਹੋਰ ਕੋਈ ਪੈਸਿਆਂ ਪੂਸਿਆਂ ਦੀ ਦੱਸ ਦੀ ਕੋਈ ਲੋੜ ਹੋਈ ਤਾਂ।
ਕੋਈ ਜੀ, ਜੇ ਲੋੜ ਹੋਈ ਤਾਂ ਦੱਸਿਆ।
ਜਾਂ ਧਾਰਾ ਕਢਾ ਦੇਣਾ ਬਾਈ, ਮੜਾ ਕਹਿ ਦੀ ਯਾਰ,
ਤੂੰ ਸਾਡੇ ਪਰਿਵਾਰ ਦਾ ਹਿੱਸਾ ਹੀ ਹੈ
ਕੋਈ
ਮੇਰੇ ਮੈਂ ਇਕੱਲਾ ਰਹਿ।
ਤੇ ਐਤਕੀ 2 ਪੀਪੇ ਘਿਓ ਦੇ ਤੈਨੂੰ ਵੱਧ ਜੋੜ ਦੇਣੇ ਆ, ਠੀਕ ਆ?
ਜੀ, ਤੁਹਾਡੇ ਬਾ ਕੋਈ ਜੀ, ਤੁਹਾਡੇ ਸਿਰ ਤੇ ਹੈ ਜੀ।
ਤੇ ਘਿਓ ਪੂਰਾ ਖਾਣਾ ਤੇ ਕੋਈ ਜਦੋਂ ਤੰਗ ਹੋਵੇ ਤੇ ਬੰਦਾ ਆਪਾਂ ਐਤਕੀ ਹੋਰ ਰਲਾ ਲਾਂਗੇ, ਬੰਦਿਆਂ ਦੀ ਕੋਈ ਘਾਟ ਨਹੀਂ, ਬੰਦਾ ਦੇਖ ਤੂੰ ਤੇ।
ਕੋਈ ਕੋਈ ਬਹੁਤ ਧੰਨਵਾਦ ਹੈ। ਕੋਈ ਵੇਖ ਲਾਂਗੇ ਬੰਦਾ ਕੋਈ ਵੀ।
ਹਾਂ ਠੀਕ ਹੈ, ਚੱਲ।
ਤੇ ਇਹਨਾਂ ਦਾ ਕੀ ਕਰੀਏ ਇਹਨਾਂ ਨੂੰ? ਦਾਣੇ ਦੂਣੇ ਕਿੰਨੇ ਕੇ?
ਦਾਣੇ ਪਾਉਂਦੇ ਰਹਿੰਦੇ ਆ ਬਈ ਇਹਨਾਂ ਦਾ।
ਐਤਕੀ ਨਿੱਕੇ ਆ ਯਾਰ ਇਹ।
ਹਾਂ, ਇਹ ਯਾਰ ਨਾ ਮੈਨੂੰ ਇਕੱਲੇ ਨੂੰ ਥੋੜਾ ਜਿਹਾ ਔਖਾ ਵੀ ਹੋ ਜਾਂਦਾ ਬਾਈ ਯਾਰ, ਨਾਲ ਪਸ਼ੂ ਪਸ਼ੂ ਵੀ ਬਹੁਤ ਹੋਏ ਪਏ ਆਪਣੇ ਕੋਲ।
ਉਹ ਆਂਡੇ ਹੋ ਜਾਂਦੇ ਚੱਲ 10 ਵਿੱਚੋਂ ਦੋ ਚਾਰ ਤਾਂ ਬਣਾ ਹੀ ਲੈ ਮੈਨੂੰ ਲੱਗਦਾ ਤੂੰ ਹਨਾ।
ਇਹ ਵੀ ਗੱਲ ਹੈਗੀ ਜਿਵੇਂ ਤਾਂ ਨਾ।
ਇਹ ਦੱਸਦਾ ਤੂੰ ਉਸਦਾ ਹੈ ਨਹੀਂ ਪਤੰਦਰਾ ਤੂੰ।
ਇਹ ਤਾਂ ਧਰ ਲਏ ਸੀ ਬਾਈ। ਆ ਫਿਰ ਮਾੜਾ ਮੋਟਾ ਬਾਈ ਯਾਰ।
ਜਦੋਂ ਮੈਂ ਰਿਸ਼ਤੇਦਾਰੀ ਜਾ ਵੜਨਾ ਉਦੋਂ ਤੂੰ ਤੇ ਫੁੱਫੜ ਆਊਗਾ ਤੇ ਉਹ ਰੱਖ ਲਈ ਵੱਡਾ ਕਲੰਗੀ ਵਾਲਾ।
ਉਹ ਬਾਈ ਕੋਈ ਕਈ ਵਾਰੀ ਉਹ, ਹਾਂ, ਉਹ ਰੱਖ ਲਾਂਗੇ ਬਾਈ, ਰੱਖ ਲਾਂਗੇ।
ਹਾਂ, ਤੇ ਫੁੱਫੜ ਤੈਨੂੰ ਪਤਾ ਤਰਾਜ ਜਾਂ ਨਾ ਮੰਨੇ ਉਹ।
ਨਹੀਂ ਨਹੀਂ, ਰੱਖ ਲਾਂਗੇ।
ਰਿਸ਼ਤੇਦਾਰ ਹੁੰਦੇ ਰੱਬ ਦਾ ਰੂਪ ਤੇ ਮਸਾਂ ਆਉਂਦੇ ਆ ਸਾਲ ਭਰ ਤੋਂ।
ਹਾਂ ਸਹੀ, ਨਹੀਂ ਨਹੀਂ ਨਹੀਂ, ਸਹੀ ਗੱਲ ਹੈ। ਫੁੱਫੜ ਦੀ ਸੇਵਾ ਨਾ ਹੋਈ ਤਾਂ ਫਿਰ ਫਾਇਦਾ ਕੀ।
ਚਲ ਆ ਚੱਲ ਗਏ ਆਪਾਂ, ਰੋਟੀ ਪਾਣੀ ਖਾਈਏ।
ਚਲੋ ਚਲੋ।
2024 ਦੇ ਹਾਲਾਤ।
ਅਗਲੀ ਵਾਰ ਤਾਂ ਲੈ ਗਿਆ ਸੀ ਫੁਕਰਾ ਜਿਹਾ ਪੈਲੀ, ਐਤਕੀ ਨਹੀਂ ਠੇਕੇ ਤੇ ਛੱਡਦਾ। ਬਰਾੜ ਕਿੱਥੇ? ਉਹ ਬਰਾੜਾ ਕਿੱਥੇ ਆ ਤੂੰ?
ਆ ਜਾ ਆ ਜਾ,
ਆ ਜਾ ਆ ਜਾ, ਕਰਾ ਗੱਲ ਕਰੀਏ ਯਾਰ ਠੇਕੇ ਵਾਲੀ ਤੇ।
ਇੱਧਰ ਆ ਜਾ। ਆ ਆ ਭੁੱਲਰਾ, ਹੋਰ ਦੱਸ ਕਿਵੇਂ ਅੱਜ ਗੇੜਾ ਮਾਰਨਾ ਹੋਇਆ?
ਹੋਰ ਬਈ ਬਰਾੜ, ਕੀ ਹਾਲ ਹੈ? ਵਧੀਆ ਜਮਾਂ। ਬਸ ਮੈਂ ਕਿਹਾ ਹਾਲ ਚਾਲ ਪੁੱਛਿਆ ਹੀ ਏ, ਨਾਲੇ ਪੁੱਛਿਆ ਹੀ ਏ ਪੈਲੀ ਪੁਲੀ ਠੇਕੇ ਦੇਣਾ ਤੂੰ, ਅਸੀਂ ਲੈਣੀ ਐਤਕੀ।
ਹਾਂ, ਵਾਹਣ ਤਾਂ ਆਪਣਾ ਪਤਾ ਬਈ ਠੇਕੇ ਤੇ ਮੁਲਾਜ਼ਮ ਹੈਗੇ ਆ ਨਾ, ਹਰੇਕ ਸਾਲ ਫਿਰ ਉੱਚ ਚੋਟੀ ਦੀ ਚੜ੍ਹਦਾ ਵਾਹਣ ਆਪਣਾ ਬਈ।
ਵਾਹਣ ਯਾਰ ਬਈ ਆਪਾਂ ਲੈਣਾ ਐਤਕੀ ਤੇਰਾ, ਆਪਾਂ 5000 ਵੱਧ ਕੇ ਦੇਵਾਂ
ਵਾਹਣ ਯਾਰ ਪਹਿਲ ਤਾਂ ਕਿਰਾਂ ਉਹਦਾ ਹੀ ਹੈ। ਮੈਨੂੰ ਉਹਨੇ ਆਖਿਆ ਸੀ ਪਿਛਲਾ, ਕਹਿੰਦਾ ਮੈਂ ਗਾਂਹ ਨੂੰ ਵੀ ਤੈਨੂੰ ਵੱਧ ਕੇ ਮੈਂ ਲੈ ਲੂੰਗਾ।
ਯਾਰ। ਪੰਜ ਛੱਡ, ਤੂੰ 10 ਵੱਧ ਲੈ ਲਈ, ਸਾਡਾ ਵਾਹਣ ਤੇਰਾ ਐਤਕੀ।
ਤੇ ਮਾੜੀ ਗੱਲ ਤਾਂ ਕਰ ਲੈਂਦੇ, ਹਜੇ ਤਾਂ ਭਰਾਵਾ ਝੋਨਾ ਹੀ ਖੜਾ, ਕਣਕ ਵੱਢੂਗਾ ਜੇ ਤੁਸੀਂ ਪਹਿਲਾਂ ਹੀ ਉਹ ਇੰਨਾ ਉਹ ਕਰਤਾ ਕਿ ਵਾਹਣ ਆਪਣੇ ਦੀ ਦਹਿਸ਼ਤ ਬਾਹਲੀ ਹੈ ਪਿੰਡ 'ਚ, ਫਸਲ ਬਹੁਤ ਹੁੰਦੀ ਆ ਆਪਣੇ ਵਾਹਣ 'ਚੋਂ।
ਅੱਛਾ, ਚੱਲ ਫਿਰ ਠੀਕ ਹੈ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਨਾਲ ਲੱਗਦਾ ਸਾਡੇ ਸਾਡੇ ਨੇੜੇ ਲੱਗਦਾ ਨਾ ਥੋੜਾ ਜਿਹਾ ਵਾਹਣ, ਤਾਂ ਕਰਕੇ ਅਸੀਂ ਆਖਿਆ ਲੈ ਲਈਏ।
ਕੋਈ ਨੀ, ਝੋਨਾ ਝਾਨਾ ਵੱਢਣ ਦੇ ਉਹਨੂੰ, ਤੈਨੂੰ ਕਰ ਲਾਂਗੇ ਕੋਈ ਨਹੀਂ। ਪਰ ਐਤਕੀ ਮੈਂ ਤੈਨੂੰ ਦੱਸਤਾ, ਪਿਛਲੀ ਵਾਰ 90,000 ਨੂੰ ਇੱਕ ਕਿਸ਼ਤ ਸੀਗੀ ਤੇ ਲੱਖ ਤੋਂ ਉੱਤੇ ਬਾਹਰ ਜਾਊਗਾ।
ਅੱਛਾ ਅੱਛਾ, ਕੋਈ ਨਹੀਂ, ਦੇ ਦਾਂਗੇ ਯਾਰ, ਜਦੋਂ ਆਖ ਹੀ ਦਿੱਤਾ ਫਿਰ ਤੈਨੂੰ, ਜਦੋਂ ਆ ਹੀ ਗਏ ਤੇਰੇ ਕੋਲੇ ਚੱਲ ਕੇ।
ਹੂੰ, ਐਤਕੀ ਦਾ ਮੁਕਾਬਲਾ ਕਰੜਾ ਲੱਗਦਾ ਇਹਨਾਂ ਦਾ। ਤੇ ਫਿਰ ਤੂੰ ਹੋਰ ਲਿਆ ਵਾਹਣ ਕਿ ਨਹੀਂ?
ਹੂੰ, ਹੋਰ ਵਾਹਣ 5-10 ਕਿੱਲੇ ਲਿਆ।
ਹੋਰ ਲਿਆ ਵਾਹਣ?
ਆ ਅੱਜ ਮਲੰਗ ਜਿਹਾ ਫੇਰ ਆਇਆ ਫਿਰਦਾ, ਇਹ ਤੋਂ ਤਾਂ ਜ਼ਿਆਦਾ ਹੀ ਲਵਾਂਗੇ। ਪਿਛਲੀ ਵਾਰੀ 90 ਨੂੰ ਲਈ ਸੀ ਤੇ ਲੱਖ ਨੂੰ ਲਵਾਂਗੇ, ਸੀਂਟ ਦੇਵਾਂਗੇ ਗਵਾਂਢੀ ਦੇ ਕੜਾ। ਉਹ ਬਰਾੜ ਬਾਈ ਘਰੇ ਹੀ ਐ?
ਆ ਜਾ ਆ ਜਾ,
ਬਰਾੜ ਸਾਹਿਬ,
ਹੋਰ ਦੱਸ। ਆ ਜਾ ਆ ਜਾ।
ਆਹ ਮਲੰਗ ਜਾ ਕਿੱਧਰ ਆ ਗਿਆ ਮਲੰਗ ਜਾ?
ਇਹ ਵਾਹਣ ਆ ਨਾ ਫਿਰ ਠੇਕੇ ਦਾ।
ਕੀ ਹਾਲ ਚਾਲ ਹੈ?
ਚੰਗਾ, ਮੈਂ ਚੱਲਦਾ ਯਾਰ ਫਿਰ।
ਖੜ ਜਾ, ਫਿਰ ਕਰਦੇ ਆ ਗੱਲਬਾਤ।
ਹੋਰ ਕੀ ਹਾਲ ਚਾਲ ਹੈ?
ਚੰਗਾ ਮਾੜਾ ਗਾ।
ਕੋਈ ਨਹੀਂ, ਦੱਸਦਾ ਯਾਰ ਮੈਂ ਫਿਰ।
ਹੋਰ ਬਹਿ ਜਾ, ਆ ਜਾ।
ਹੋਰ ਠੀਕ ਹੈ ਬਰਾੜ ਸਾਹਿਬ, ਕਿਵੇਂ ਚੱਲਦੀ ਹੈ ਜੌਬ?
ਵਧੀਆ ਵਧੀਆ। ਕਿਵੇਂ ਤੁਹਾਡੀ ਬੰਦੀ ਬੂੰਦੀ ਨਹੀਂ ਯਾਰ, ਵੇਖ ਕੇ ਲੰਘ ਗਿਆ ਤੈਨੂੰ ਗੋਲੀ ਵਾਂਗੂ।
ਓਏ ਮਲੰਗ ਹੈਗਾ ਯਾਰ ਆਪਣੇ ਨਾਲ ਲੋਕਾਂ ਕੋਲੇ ਕਹਿੰਦਾ ਕਿ ਲੱਤ ਉੱਤੇ ਰੱਖਣੀ ਹੈ।
ਇਹਦਾ ਮਲੰਗੀ 2.5 ਕਿੱਲਿਆਂ ਵਾਲਾ ਵਾਹਣ ਪੁੱਛਦਾ ਹੀ ਲੈ। ਨਹੀਂ, ਵਾਹਣ ਆਪਣਾ ਲੈ ਲੂਗਾ ਯਾਰ, ਇਹ ਔਕਾਤ ਹੈਗੀ ਇਹਦੀ।
ਉਹ ਮਲੰਗ ਹੈ, 1.5 ਕਿੱਲਾ ਪੈਲੀ ਇਹਦੇ ਕੋਲੇ, ਕੀ ਇਹਦੇ ਕੋਲੇ? ਕੁਝ ਨਹੀਂ ਬਾਈ। ਮੈਂ ਕਹਿਣਾ ਫੁਕਰਾ ਜਮਾਂ, ਮੋਟਰਸਾਈਕਲ ਤੇ ਤੁਰਿਆ ਫਿਰਦਾ, ਇਹ ਕਿੱਥੋਂ ਪੈਲੀ ਲੈ ਲੂ ਤੁਹਾਡੀ ਪੈਲੀ? ਆਪਾਂ ਬਾਈ ਤੂੰ ਵਧਾ ਦੇ, ਇਹ ਗਵਾਂਢੀ ਨਾ ਸਿਰ ਚੜ ਜੇ।
ਮੈਂ ਤਾਂ ਜਵਾਬ ਦੇਤਾ ਕਿਰਾਂ ਨੂੰ, ਮੈਂ ਕਿਹਾ ਝੋਨਾ ਝਾਨਾ ਵੱਢਣ ਦੇ, ਹਜੇ ਤਾਂ ਕਣਕ ਆਊਗੀ, ਕਣਕ ਵੱਢਾਂਗੇ।
ਮੇਰੇ ਭਰਾ ਤੇ ਭਰੋਸਾ ਮੈਨੂੰ, ਬਾਈ।
ਤੂੰ ਕਰੇਂਗਾ ਐਤਕੀ ਮੈਨੂੰ ਲੱਗਦਾ ਲੱਖ ਦਾ ਰਿਕਾਰਡ ਬਣਾ ਦੇਗਾ ਨਾ।
ਬਾਈ ਮੈਂ ਕਹਿਣਾ ਲੱਖ ਤੋਂ ਚੱਕ ਦੇ 1,02,000 ਕਰ ਦੇ।
ਝੋਨਾ ਵਧੀਆ ਖੜਾ, ਪਰ ਐਤਕੀ ਸ਼ਰਤਾਂ ਮੇਰੀਆਂ ਹੋਰ ਆ ਵਾਹਣ ਦੇਣ ਦੀਆਂ।
ਮੈਂ ਕਹਿਣਾ ਯਾਰ ਬਾਈ, ਰੌਲਾ ਇਹ ਹੈ ਨਾ ਬਾਈ, ਅਣਖ ਵੀ ਜ਼ਰੂਰੀ ਹੈ ਨਾ।
ਨਹੀਂ, ਅਣਖ ਦਾ ਸ਼ਰਤਾਂ ਹੋਰ ਆ ਮੇਰੀਆਂ।
ਕੀ ਸ਼ਰਤਾਂ ਬਾਈ?
ਇੱਕ ਤਾਂ ਤੂੜੀ ਰੱਖੂੰਗਾ ਸਾਰੀ,
ਹੂੰ, ਠੀਕ ਹੈ।
ਠੀਕ ਹੈ, ਤੇ ਇੱਕ ਬਈ ਸਾਡੀ ਕੁੜੀ ਨੇ ਜਾਣਾ ਬਾਹਰ, ਤੇ ਜੇ ਫਾਰਮ ਵੀ ਮੈਂ ਹੀ ਆਪਦੇ ਨਾਂ ਤੇ ਭਰਾਉਂਗਾ।
ਥੋੜਾ ਯਾਰ ਤੂੜੀ ਤਾਂ ਰੱਖ ਲਈ, ਕੋਈ ਫਰਕ ਹੀ ਨਹੀਂ ਪੈਂਦਾ।
ਤੇ ਜੇ ਫਾਰਮ ਜੇ
ਗੱਲ ਜੇ ਫਾਰਮ ਦੀ ਹੈ, ਸਾਡਾ ਸ਼ੋਰ ਜਿਹਾ ਵੀ ਕਹਿੰਦਾ ਯਾਰ।
ਇੱਕ ਨਾ ਉਹ ਤੇ ਕਾਰਡ ਬਣਦਾ ਆਹ ਇਲਾਜ ਵਾਲਾ, ਮੈਂ ਕਿਹਾ ਬਜ਼ੁਰਗ ਦਾ ਬਣਾ ਦਾਂਗੇ ਉਹ, ਫੇਰ ਤਾਂ ਤੂੰ ਜੇ ਉਹ ਲੈ ਲਿਆ ਕਰੀ ਜੇ ਫਾਰਮ, ਮੈਂ ਕੀ ਕਰਾਉਣਾ, ਇੱਕ ਸਾਲ ਕਰਾ ਦੇ ਆਪਣੇ।
ਹੈਂ ਹੈਂ, ਪਰਵਾਹ ਹੀ ਕੋਈ ਨਹੀਂ ਬਰਾੜਾ ਯਾਰ, ਆਪਾਂ ਨੂੰ ਮੈਂ ਕਹਿਣਾ ਯਾਰ।
ਤੇ ਇੱਕ ਨਾ ਐਤਕੀ ਮੈਂ ਰੱਖ ਲਿਆ ਪਸ਼ੂ, ਤੇ ਕਨਾਲ ਕੁ ਪੱਠੇ ਬੀਜ ਦਿਆ ਕਰੀ, ਪਾਣੀ ਲਾ ਦਿਆ ਕਰੀ, ਰੇਹ ਪਾ ਦਿਆ ਕਰੀ, ਵੱਢ ਵੀ ਦਿਆ ਕਰੀ, ਸੀਰੀ ਨੂੰ ਕਹਿ ਦਿਆ ਕਰੀ, ਤੇ ਜਾਂ ਮੈਨੂੰ ਕੁਤਰੇ ਕਤਰਾਈ ਸਿੱਟਿਆ ਕਰੀ ਘਰੇ।
ਹੂੰ, ਇਹ ਮੈਂ ਇਹਦੇ ਚੱਕ ਹੋ ਗਈ ਗੱਲ, ਡਨ ਡਨ।
ਹੋ ਗਈ ਨਾ, ਤਾਂ ਕਿ ਮੈਨੂੰ ਪਤਾ ਦਿਲਦਾਰ ਬੰਦਾ।
ਉਹ ਮਲੰਗ ਨਾ ਸਿਰ ਚੜ ਜੇ। ਮੈਂ ਤੈਨੂੰ ਦੱਸਾਂ ਬਰਾੜਾ, ਅੱਜ ਮੈਂ ਕਹਿਣਾ ਲੈ ਦੱਸ, ਕਿੱਲੇ 'ਚ ਆਪਾਂ 1,10,000 ਦਾ ਮੁਸ਼ਕਲ ਕੱਢਿਆ।
ਬੁਲਟ ਨਵਾਂ ਲਿਆਂਦਾ ਫਿਰ ਝੋਨੇ ਚੋਂ ਵੱਜਦਾ, ਕਿੰਨੇ ਦਾ ਝੋਨਾ ਹੋ ਜਾਂਦਾ ਕਿੱਲੇ 'ਚ ਯਾਰ? ਮੁੱਛਲ
ਮੈਂ ਕਹਿਣਾ ਸਿਰਾ, ਤੂੰ ਯਕੀਨ ਮੰਨੀ, ਰੇਹ ਦੇ ਪੰਜ ਪੰਜ ਗੱਟੇ ਹੀ ਠੋਕੀ ਤੁਰਿਆ ਏ ਭੈਣ। ਆਪਾਂ ਨੂੰ ਕੀ ਹੈ, ਆਪਾਂ ਕਿਹੜਾ ਖਾਣਾ ਖਾਣਾ ਤਾਂ ਉੱਧਰ ਆ ਯੂਪੀ ਵਾਲਿਆਂ ਨੇ, ਆਪਾਂ ਨੂੰ ਕੀ ਹੈ।
ਵਾਹਣ ਨੂੰ ਤਾਂ ਕੀ ਹੁੰਦਾ, ਵਾਹਣ ਮਿੱਟੀ ਹੈ ਤਾਂ, ਤੇ ਕਣਕ ਵੀ ਕੱਢ ਲਏਗਾ ਫੇਰ ਤਾਂ ਯਾਰ 70-80 ਹਜ਼ਾਰ ਬਚਦਾ ਤੈਨੂੰ ਕਿੱਲੇ ਦਾ।
ਮੈਂ ਕਹਿਣਾ ਛੱਡਦਾ ਹੀ ਨਹੀਂ। ਮੈਂ ਕਹਿਣਾ ਆਰਾਮਦਾਰੀ ਨਾਲ 70-80 ਹਜ਼ਾਰ, ਆਰਾਮਦਾਰੀ ਨਾਲ, ਆਰਾਮਦਾਰੀ ਨਾਲ।
ਤੇ ਐਤਕੀ ਫਿਰ ਉਧਰਲਾ ਵੀ ਕਰ ਲੈ ਯਾਰ ਬਰਾਨੀ ਜਾਂ ਥੋੜਾ ਜਿਹਾ, ਉਹ ਚੱਲ ਘੱਟ ਦੇ ਦੀ 10 ਪੈਸੇ,
ਉਹ ਹੈ ਤਾਂ ਬਰਾੜਾ ਯਾਰ 50-60 ਹਜ਼ਾਰ ਵਾਲਾ ਠੇਕੇ ਤੇ, ਬੋਰ ਵੀ ਹੈ ਨਹੀਂ ਉਹ 'ਚ।
ਉਹ ਕਰ ਲਾਂਗੇ ਬੋਰ ਬਾਰ। ਮੈਂ ਤੈਨੂੰ ਐਤਕੀ ਨਾਲ ਲਵਾ ਦੂੰਗਾ ਸੋਲਰ ਵਾਲੀ।
ਪੱਕਾ? ਮੈਂ ਕਹਿਣਾ ਯਾਰ ਕੋਈ ਘਾਟੇ ਵਾਧੇ ਚੱਲਦੇ ਰਹਿੰਦੇ ਆ, ਯਾਰੀ ਵੀ ਪਕਾਉਣੀ ਪੈਂਦੀ ਐ।
ਪਕਾਉਣੀ ਮੈਂ ਤਾਂ ਯਾਰ ਆਪਾਂ ਵਾਹਣ ਤੈਨੂੰ 2 ਸਾਲ ਹੋ ਗਏ ਤੈਨੂੰ, ਜਦੋਂ ਤੂੰ ਆਪ ਹੀ 10-20 ਹਜ਼ਾਰ ਵਧਾ ਦਿੰਦਾ, ਮੈਨੂੰ ਕਹਿਣ ਦਾ ਲੋੜ ਹੀ ਨਹੀਂ ਪੈਂਦੀ। ਹੁਣ ਉਹ 2.5 ਕਿੱਲਿਆਂ ਵਾਲੇ ਨੂੰ ਮੈਂ ਕੀ, ਜੇ ਤੇਰੀ ਫਸਲ ਨਾ ਹੋਈ ਤੂੰ ਆਪਦਾ ਕਿੱਲਾ ਵੇਚ ਕੇ ਤਾਂ ਦੇ ਦੇਂਗਾ, ਉਹ ਕੀ ਵੇਚੂਗਾ ਕੀ ਰੱਖੂਗਾ?
ਬਸ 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 ਆਪਾਂ ਯਾਰ ਮੈਂ ਕਹਿਣਾ ਯਾਰ ਉਹੀ ਤਾਂ ਗੱਲ ਆ ਨਾ, ਅੱਗੇ ਸ਼ੋਰ ਜਿਹਨੇ ਥਾਰ ਲਿਆਂਦੀ, ਵੇਚੀਆਂ ਨੀ ਚਾਰ ਕਨਾਲਾਂ, ਹੁਣ ਵੇਚਣ ਨੂੰ ਕੀ ਆ?
ਤੇਰੀ ਬਾਈ ਉਹ ਤਾਂ ਚੱਲ ਸ਼ੌਂਕ ਦਾ ਤਾਂ ਮੁੱਲ ਹੀ ਹੁੰਦਾ, ਭੈਣ ਕੀ ਹੁੰਦਾ।
ਬਸ ਉਹੀ ਉਹੀ। ਹੁਣ ਬੁਲਟ ਪਿੱਛੇ ਵੀਰ ਗਿਆ, 2 ਲੱਖ ਰੁਪਈਆ ਲਾਇਆ ਬੁਲਟ ਤੇ।
ਨਹੀਂ ਨਹੀਂ, ਸ਼ੌਂਕ ਜਵਾਕ ਹੀ ਜਵਾਕਾਂ ਵਾਸਤੇ ਜਾਉਣੇ ਆਪਾਂ।
ਮੈਂ ਕਹਿਣਾ ਗੱਲ ਹੀ ਕੋਈ ਨਹੀਂ ਬਰਾੜ ਸਾਹਿਬ,
ਚੱਲ ਆ ਦੂਜਾ ਬਾਸਮਤੀ ਵੀ ਐਤਕੀ ਤੇ ਝਾਤੀਆਂ ਮਾਰਦੀ ਥੱਪ ਗਾਣਾ, ਉਹਨੂੰ ਫਿਰ ਮੈਂ ਨਾ ਪਾ ਦਿਆਂ ਕੱਚੇ ਰਸਤੇ ਉਹਨੂੰ।
ਮੈਂ ਕਹਿਣਾ ਪੂਰੀ ਪੂਰੀ ਪੂਰੀ। ਉਹ ਕਿਸੇ ਦਿਨ ਮੇਰੇ ਡਿੱਕੇ ਚੜ ਗਿਆ ਨਾ, ਮੈਂ ਟਪਾ ਹੀ ਦੇਣਾ।
ਨਹੀਂ ਐਂ ਤਾਂ ਨਾ ਕਰੀ, ਚੱਲ ਪਿੰਡ ਦਾ ਬੰਦਾ।
ਚੱਲ ਚੱਲ ਬਰਾੜ ਤੇਰੇ ਨਾਲ। ਹੋਰ ਨੌਕਰੀ ਠੀਕ ਚੱਲਦੀ ਐ?
ਵਧੀਆ ਵਧੀਆ। ਬਸ ਮੈਂ ਤਾਂ ਹੁਣ ਪੈਲੀ ਮਾਰਾ ਹੀ ਆਇਆ ਸੀਗਾ ਯਾਰ, ਬਾਹਲੇ ਹੁਣ ਕਹਿੰਦੇ ਐਤਕੀ ਕਣਕ ਤੋਂ ਪਹਿਲਾਂ ਹੀ ਲੱਗੀ ਜਾਂਦਾ।
ਚੱਲ ਤੂੰ ਮੇਰੇ ਯਾਰ ਗੱਲ ਨਿਬੜੀ, ਜ਼ੁਬਾਨ ਵੀ ਹੁੰਦੀ ਐ। 1,02,000 ਰੁਪਈਏ 'ਚ ਇਹ ਤੇ 85,000 'ਚ ਦੂਜੀ ਬਰਾਨੀ।
ਨਹੀਂ ਨਹੀਂ ਬਾਈ, ਸਰਾਂ ਪਤਾ ਕੀ ਗੱਲ ਹੈ, ਵਾਹਨ ਤਾਂ ਮੈਂ ਦੇਊਂਗਾ ਜਦੋਂ ਉਦੋਂ ਆਪਣੇ ਸਾਰੇ ਵਾਹਨ ਲੱਗਦੇ ਆ, ਪਰ ਤੇਰੀ ਪਹਿਲ ਮੈਂ ਰੱਖੂੰਗਾ, ਪੱਕ ਰੱਖੂੰਗਾ, ਪੱਕੀ ਆ ਪੱਕੀ ਬਾਈ, ਜਮਾਂ ਲੋਹੇ ਤੇ ਲਿਖੀ ਦਾ।
ਜ਼ੁਬਾਨ ਪੱਕੀ ਹੈ ਨਾ? ਬਸ ਠੀਕ ਹੈ, ਚੱਲ ਠੀਕ ਹੈ ਠੀਕ ਹੈ।
ਚੱਲ ਠੀਕ ਆ, ਮੈਂ ਨਾ ਮਾੜਾ ਕਾ ਮੁੰਡਾ ਆਉਣ ਵਾਲਾ ਆਪਣਾ,
ਤੇ ਮਾੜਾ ਜਿਹਾ ਬਾਈ ਬਣ ਕੇ ਰੱਖੀ ਖਿਆਲ, ਮੈਨੂੰ ਪਤਾ ਤੇਰੀ ਜ਼ੁਬਾਨ ਪੱਕੀ ਹੈ।
ਮੈਂ ਮਾੜਾ ਕਾ ਖੜਾ ਉਹਨੂੰ ਮੈਂ ਗੈਰ ਦਿਆਂ, ਠੀਕ ਹੈ।
ਚੱਲ ਚੱਲ ਠੀਕ।
ਐਤਕੀ ਤਾਂ ਯਾਰ ਸਵਾਦ ਆ ਜੂ। ਭੁੱਲਰਾ ਮੁਕਾਬਲਾ ਤਗੜਾ ਤੇਰਾ ਐਤਕੀ ਸਰਾਣਾ।
ਅੱਛਾ, ਕੀ ਆਂਦਾ ਹੁਣ ਉਹ?
ਉਹਦਾ ਲੱਖ ਟਪਾ ਗਿਆ, ਜੇ ਫਾਰਮ ਵੀ ਕਹਿੰਦਾ ਲੈ ਲਾ ਤੇ ਪੱਠੇ ਵੀ ਕਹਿੰਦਾ ਕੁਤਰ ਕੇ ਸਿੱਟ ਜਾ ਕਰੂੰ ਤੂੜੀ।
ਉਹ ਤਾਂ ਫਿਰ ਫਾਹਾ ਲੈਣ ਵਾਲਾ ਕੰਮ ਹੀ ਹੋ ਗਿਆ।
ਆਹ ਤਾਂ ਕਾਹਦਾ ਬਾਈ, ਬੁਲਟ ਲਿਆਇਆ ਇੱਕ ਤੇ ਨਵੀਂ ਥਾਰ ਲਿਆਇਆ।
ਤੇ ਜਿਹੜਾ ਚਾਰ ਕਨਾਲਾਂ ਸੌਦਾ ਕੀਤਾ ਉਹਨੇ ਉਹ?
ਉਹਦਾ ਚੱਲ ਜਵਾਕ ਦੇ ਮੂੰਹ ਨੂੰ ਕਰਤਾ ਤੇ ਬਾਸਮਤੀ ਵੀ ਬਈ ਝਾਤੀਆਂ ਮਾਰੀ ਜਾਂਦੀਆਂ।
ਅੱਛਾ ਯਾਰ, ਮੈਂ ਵੀ ਲੈਣੀ ਸੀ ਫਿਰ ਤਾਂ। ਹੁਣ ਮੈਨੂੰ ਜਵਾਬ ਦੇਂਗਾ ਫਿਰ?
ਹੈਂ?
ਜਵਾਬ ਦੇਂਗਾ ਹੁਣ?
ਨਹੀਂ ਜਵਾਬ ਕਿਉਂ, ਵਾਹਣ ਤੇਰਾ ਵੀ ਮਾੜਾ ਕਰ ਰੁੱਤ ਤਾਂ ਉਹਨੂੰ ਮੈਂ ਤਾਂ ਆਏ ਆ, ਹੁਣ ਕੋਈ ਵਾਹਣ ਵੂਣ ਚ ਗਲਤ ਬਲਤ ਨਾ ਕਰਦੇ।
ਅੱਛਾ।
ਹਜੇ ਝੋਨਾ ਪਿਆ, ਕਣਕ ਪਈ ਆ, ਸਾਰਾ ਹਜੇ ਸਾਲ ਪਿਆ ਉਹਦਾ।
ਅੱਛਾ।
ਤੇ ਜੇ ਪਹਿਲਾਂ ਆਪਾਂ ਜਵਾਬ ਦਿੰਨੇ ਆ ਉਹਨੂੰ ਮੈਂ।
ਕੀ ਰੇਟ ਕਿਹਾ ਉਹਨੂੰ ਫਿਰ?
ਰੇਟ ਉਹਨੂੰ ਕੋਈ ਨਹੀਂ, ਉਹਦਾ ਲੱਖ 1 ਲੱਖ 5 ਲਾ ਗਿਆ ਉਹ ਤਾਂ।
1 ਲੱਖ 10 ਮੇਰਾ।
ਤੇ ਜੇ ਫਾਰਮ ਕੁੜੀ ਭੇਜਣੀ ਆ ਬਾਹਰ ਤੇ ਇੱਕ ਕਾਰਡ ਬਣਾਉਣਾ ਯਾਰ ਉਹ ਪਸ਼ੂ ਉਹਦੇ ਨਾਲ।
ਜੇ ਫਾਰਮ ਕੁਛ ਨਹੀਂ ਹੁੰਦਾ, ਭਰ ਲਈ ਫਿਰ ਵੇਖੀ ਜਾਊਗੀ, ਆਪਾਂ ਵੀ ਉਹਦੇ ਉੱਤੋਂ ਦੀ ਰੱਖਣੀ ਆ ਲੱਤ। ਉਹ ਮਾੜਾ ਚੰਗਾ ਆਂਦਾ ਮੈਨੂੰ ਪਿੰਡ 'ਚ ਮੇਰੇ ਬਾਰੇ ਮੈਨੂੰ ਪਤਾ ਹੈ।
ਤੇ ਆਟਾ ਪਿਹਾ ਕੇ ਚੱਕੀ ਤੇ ਛੱਡ ਜਾ ਕਰੇਗਾ? ਮੈਂ ਤਾਂ ਯਾਰ ਅੰਦਰ ਨਹੀਂ, ਰੋਟੀਆਂ ਦਾ ਚੱਲ ਬੁੜੀਆਂ ਹੈਗੀਆਂ, ਪਕਾ ਲਿਆ ਕਰਨ।
ਸਾਰਾ ਕੁਛ ਰੋਟੀਆਂ ਵੀ ਪਕਾ ਦਿਆ ਕਰੂੰ ਮੈਂ ਤਾਂ ਯਾਰ। ਹੋਰ ਘਰੋਂ ਪਕਾ ਕੇ ਤੁਹਾਡੇ ਘਰੇ ਟੀਫਨ 'ਚ ਪਾ ਕੇ ਰੱਖ ਜਾ ਕਰੂੰ।
ਨਹੀਂ ਨਹੀਂ, ਉਹ ਤਾਂ ਲੋੜ ਹੀ ਨਹੀਂ। ਤੇ ਵਾਹਣ ਤੈਨੂੰ ਬਾਅਦ
ਜੇ ਉਹਨੇ ਰੋਟੀਆਂ ਉਹ ਆਟਾ ਉਹ ਕਰਨ ਦੀ ਗੱਲ ਕੀਤੀ ਆ, ਮੈਂ ਆਟਾ ਗੁੰਨ ਕੇ ਰੋਟੀਆਂ ਪਕਾ ਕੇ ਦਿਆ ਕਰੂੰ।
ਇੱਕ ਬਈ ਮੋਟਰ ਟਰਾਂਸਫਾਰਮ ਤੇਰਾ, ਠੀਕ ਆ, ਸਾਰਾ ਕੁਛ ਗਾਰੰਟੀ ਤੇਰੀ ਆ, ਮੈਂ ਉਵੇਂ ਦਾ ਉਵੇਂ ਵਾਹਣ ਲੈ ਲੈਣਾ ਉਹਦਾ, ਮੈਂ ਹੀ ਸੀਗਾ।
ਅੱਛਾ ਠੀਕ ਹੈ, ਬਸ ਠੀਕ ਹੈ। ਪੈਸੇ ਸਾਰੇ ਨਗਦ ਦੇ ਦੂੰਗਾ ਮੈਂ ਤਾਂ।
ਇੱਕ ਕਿਸ਼ਤ ਬਈ, ਕੋਈ ਵਿਆਜ ਨਹੀਂ ਕਟਾਉਣਾ।
ਹਾਂ, ਇੱਕ ਨਗਦ ਨਗਦ ਜਮਾ ਪੈਸੇ ਸਾਰੇ।
ਹੂੰ, ਚੱਲ ਠੀਕ ਆ ਫਿਰ।
ਗਹਿਣੇ ਗੂਹਣੇ ਕਰਕੇ ਦੇਣੇ ਪਊ ਫਿਰ।
ਮੈਂ ਕਰਦਾ ਗੱਲਬਾਤ, ਕੋਈ ਨਹੀਂ, ਤੇ ਮਾੜਾ ਕਰ ਝੋਨਾ ਝਾਨਾ ਵੱਢ ਲੈਣ ਤੇ ਕਣਕ ਬੀਜੀ ਜਾਂਦੇ, ਫੇਰ ਵਾਹਣ ਤੈਨੂੰ ਲਿਖਾਊਂਗਾ ਮੈਂ।
ਕੋਈ ਗੱਲ ਨਹੀਂ, ਸਰਪੰਚੀਆਂ ਦੀਆਂ ਚੋਣਾਂ ਵੀ ਆਈ ਜਾਂਦੀਆਂ, ਮੈਂ ਸਰਪੰਚ ਵੀ ਉੱਠਣਾ ਨਾਲੇ।
ਤੇ ਨਹੀਂ ਨਹੀਂ, ਉੱਠੋ ਸਰਪੰਚ ਉੱਠੋਗੇ ਤਾਂ ਫੇਰ ਹੀ ਚਾਰ ਉਹ ਮੈਂ ਲਊਂਗਾ।
ਕੁਛ ਨਹੀਂ ਹੁੰਦਾ, ਕਿੱਲਾ ਹੋਰ ਚੱਕ ਦਾਂਗੇ ਯਾਰ।
ਵਾਹਣ ਠੀਕ ਆ ਨਾ ਤੇਰਾ?
ਕੋਈ ਨਹੀਂ, ਕੋਈ ਨਹੀਂ, ਠੀਕ ਹੈ।
ਕੋਈ ਨਹੀਂ, ਇੰਨਾ ਉੱਚਾ ਵਾਹਣ ਲਓਗੇ ਤਾਂ ਫੇਰ ਹੀ ਮੈਂ ਉਹ ਕਰੂੰਗਾ ਬਾਈ।